ਹਾਂਜੀ ਹਾਂਜੀ ਸਰ, ਅੱਜ
ਅੱਜ ਵਾਤਾਵਰਨ ਦਿਵਸ ਆ। ਅੱਜ ਬਹੁਤ ਬਹੁਤ ਵਾਤਾਵਰਨ ਦਿਵਸ ਤੇ ਮੈਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ, ਵਿਧਾਨ ਸਭਾ ਹਲਕਾ ਪੂਰਬੀ ਦੇ ਸਾਰੇ ਬਜ਼ੁਰਗ ਸਾਹਿਬਾਨਾਂ ਨੂੰ, ਨੌਜਵਾਨ ਵੀਰਾਂ ਨੂੰ, ਜੋ ਇਕੱਠੇ ਹੋ ਕੇ ਅੱਜ ਮੇਰੀਆਂ ਭੈਣਾਂ ਇਕੱਠੀਆਂ ਹੋ ਕੇ ਆਈਆਂ ਨੇ, ਤੇ ਉਹਨਾਂ ਨੂੰ ਧੰਨਵਾਦ ਵੀ ਕਰਦਾ ਤੇ ਵਾਤਾਵਰਨ ਦਿਵਸ ਤੇ ਸਾਰਿਆਂ ਨੂੰ ਵਧਾਈ ਦਿੰਦਾ ਵਾਂ ਔਰ ਬੇਨਤੀ ਕਰਦਾ, ਜੋ ਅੱਜ ਤਪਸ ਵੱਧ ਰਹੀ ਹੈ, ਜੋ ਅੱਜ ਬਿਮਾਰੀਆਂ ਵੱਧ ਰਹੀਆਂ, ਉਹਨੂੰ ਬਚਾਉਣ ਵਾਸਤੇ ਸਾਡੀ ਇਕੱਲੇ ਇਕੱਲੇ ਦੀ ਜ਼ਿੰਮੇਵਾਰੀ ਹੈ ਔਰ ਆਪਾਂ ਇਕੱਲਾ ਇਕੱਲਾ ਮੈਂਬਰ ਇੱਕ ਇੱਕ ਦਰਖਤ ਜ਼ਰੂਰ ਲਾਈਏ। ਜੇ ਆਪਾਂ ਨਾ ਦਰਖਤ ਲਾਏ, ਨਾ ਰੁੱਖ ਲਾਏ, ਤੇ ਜੋ ਹਾਲਾਤ ਹੋ ਰਹੇ ਨੇ ਡੇਲੀ, ਹਰ ਸਾਲ ਦੇ ਵਿੱਚ 2-3 ਟੈਂਪਰੇਚਰ ਡਿਗਰੀ ਵੱਧ ਰਿਹਾ ਵਾ, ਤੇ ਜੇ ਆਪਾਂ ਸੰਭਾਲਿਆ ਤੇ 10-15 ਸਾਲ ਚ ਮਿਲ ਕੇ ਬੰਦਿਆਂ ਦੇ ਪਕੌੜੇ ਬਣਨ ਲੱਗ ਜਾਣਗੇ ਧੁੱਪੇ। ਇਸ ਕਰਕੇ ਆਪਾਂ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਇਹਨੂੰ। ਵਾਤਾਵਰਨ ਨੂੰ ਬਚਾਉਣ ਵਾਸਤੇ ਵੱਧ ਤੋਂ ਵੱਧ ਰੁੱਖ ਲਗਾਉਣਾ ਬਹੁਤ ਜ਼ਰੂਰੀ ਆ। ਜਿਵੇਂ ਆਪਾਂ ਆਪਣੇ ਬੱਚਿਆਂ ਨੂੰ ਤਿੰਨ ਟਾਈਮ ਖੁਰਾਕ ਦਿੰਦੇ ਆ, ਰੋਟੀ ਪਾਣੀ ਪਾ ਕੇ ਸਾਫ਼ ਸੁਥਰਾ ਦਿੰਦੇ ਆ ਤਾਂ ਕਿ ਉਹ ਵੱਧ ਫੁੱਲ ਸਕਣ, ਬਿਮਾਰੀਆਂ ਤੋਂ ਬਚ ਸਕਣ, ਤੇ ਉਹਨਾਂ ਵਾਸਤੇ ਸਾਫ਼ ਸੁਥਰੀ ਆਕਸੀਜਨ ਵਾਸਤੇ ਸਾਨੂੰ ਤੇ ਆ ਤਪਸ ਤੋਂ ਬਚਾਉਣ ਵਾਸਤੇ ਉਹ ਬੱਚਿਆਂ ਨੂੰ ਤੇ ਸਾਡੇ ਹਵਾ ਪਾਣੀ ਨੂੰ ਬਚਾਉਣ ਵਾਸਤੇ ਦਰਖਤ ਲਾਉਣਾ ਬਹੁਤ ਜ਼ਰੂਰੀ ਹੈ। ਤੇ ਸਾਰਿਆਂ ਨੂੰ ਬੇਨਤੀ ਕਰਦਾ, ਅਪੀਲ ਕਰਦਾ ਔਰ ਆਪਣੇ ਬੱਚਿਆਂ ਵਾਸਤੇ, ਆਪਣੇ ਬੱਚਿਆਂ ਦੇ ਭਵਿੱਖ ਵਾਸਤੇ ਤੇ ਉਹ ਕੁਦਰਤੀ ਚੀਜ਼ਾਂ ਜੋੜ ਜੋ ਮਤਲਬ ਕਿ ਉਹਨਾਂ ਨੂੰ ਹਮੇਸ਼ਾ ਲਈ ਉਹਨਾਂ ਨੂੰ ਵਰਦਾਨ ਬਣ ਜਾਣ। ਉਹਨਾਂ ਵਾਸਤੇ ਪੈਸਾ, ਕੋਠੀਆਂ ਉਹਨਾਂ ਵਾਸਤੇ ਕਿਸੇ ਕੰਮ ਨਹੀਂ ਆਉਣਾ ਜੇ ਸਾਡੇ ਬੱਚਿਆਂ ਨੂੰ ਹਵਾ ਪਾਣੀ ਨਾ ਸਾਫ਼ ਸੁਥਰਾ ਮਿਲ ਸਕਿਆ। ਜੇ ਸਾਡੇ ਬਿਮਾਰੀਆਂ ਨਾ ਲੱਗੇ ਤੇ ਕਿਸੇ ਕੰਮ ਨਹੀਂ ਆਉਣਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਕਰਦਾ ਵੱਧ ਤੋਂ ਵੱਧ। ਅੱਜ ਸ਼ੁਰੂਆਤ ਕੀਤੀ ਹੈ ਵਾਤਾਵਰਨ ਦਿਵਸ ਤੇ ਔਰ ਹਰ ਵਾਰਡ ਦੇ ਵਿੱਚ ਡੇਲੀ ਮਤਲਬ ਕਿ ਸਾਰਿਆਂ ਨੂੰ ਬੇਨਤੀ ਕੀਤੀ ਹੈ, ਸਾਰੇ ਸੰਗਤ ਇਕੱਠੀ ਹੋਈ ਸੀ, ਸਾਰਿਆਂ ਨੂੰ ਬੇਨਤੀ ਕੀਤੀ ਹੈ ਵੀ ਡੇਲੀ ਚਾਹੇ 100 ਦੀ ਜਗ੍ਹਾ 10 ਦਰਖਤ ਲਾ ਲਓ, ਪਰ ਉਹਨੂੰ ਪਾਲੋ ਜ਼ਰੂਰ, ਕਿਉਂਕਿ ਬਹੁਤ ਐਨਜੀਓ, ਬਹੁਤ ਸਮਾਜ ਸੇਵੀ ਸੰਸਥਾ ਦਰਖਤ ਲਾਉਂਦੀਆਂ ਨੇ, ਰੁੱਖ ਲਾਉਂਦੀਆਂ ਨੇ, ਪਰ ਅੱਗੇ ਰੁੱਖ ਲੱਗਦੇ ਜਾਂਦੇ ਨੇ, ਪਿੱਛੇ ਉਹਨੂੰ ਸੰਭਾਲ ਨਹੀਂ ਹੁੰਦੀ, ਉਹ ਸੁੱਕਦੇ ਜਾਂਦੇ ਨੇ।
ਸਮੇਂ-ਸਮੇਂ ਦੀਆਂ ਸਰਕਾਰਾਂ ਵੱਲੋਂ ਉਪਰਾਲੇ ਤਾਂ ਜ਼ਰੂਰ ਕੀਤੇ ਜਾਂਦੇ, ਪਰ ਕੋਈ ਨਤੀਜੇ ਅੱਜ ਤੱਕ ਸਾਹਮਣੇ ਨਹੀਂ ਆਏ।
ਹੁਣ ਨਤੀਜੇ, ਹੁਣ ਆਮ ਆਦਮੀ ਪਾਰਟੀ ਸਰਕਾਰ ਆ, ਨਤੀਜੇ ਆਉਣਗੇ ਬਿਲਕੁਲ। 2 ਸਾਲ ਸਰਕਾਰ ਨੂੰ ਹੋ ਗਿਆ। ਸਾਡੀ ਆਮ ਆਦਮੀ ਪਾਰਟੀ ਸਰਕਾਰ ਵੱਲੋਂ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਵੱਲੋਂ ਸ਼ਹੀਦ ਭਗਤ ਸਿੰਘ ਹਰਿਆਵਲ ਲਹਿਰ ਚਲਾ ਕੇ ਇਸ ਵਾਸਤੇ ਇੱਕ ਸ਼ੁਰੂਆਤ ਕੀਤੀ ਸੀਗੀ। ਖੇਡਾਂ ਵਤਨ ਦੀਆਂ ਪੰਜਾਬ, ਖੇਡਾਂ ਵਤਨ ਪੰਜਾਬ ਦੀਆਂ ਦੀ ਮਤਲਬ ਕਿ ਨੌਜਵਾਨਾਂ ਨੂੰ ਬਚਾਉਣ ਵਾਸਤੇ ਸ਼ੁਰੂਆਤ ਕੀਤੀ ਸੀ ਔਰ ਹਰ ਕੰਮ ਨਵਾਂ ਸ਼ੁਰੂਆਤ ਕੀਤੀ ਗਈ ਆ ਔਰ ਲੋਕ ਵੀ ਉਹਦੇ ਤੇ ਪਹਿਰਾ ਦੇ ਰਹੇ ਨੇ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਹੁਣ ਵੱਡੀ ਪੱਧਰ ਤੇ ਇਹਦੇ ਵਾਸਤੇ ਧਿਆਨ ਦਿੱਤਾ ਜਾਊਗਾ ਸਰਕਾਰ ਵੱਲੋਂ ਵੀ। ਹਰ ਆਮ ਆਦਮੀ ਨੂੰ ਮੈਂ ਬੇਨਤੀ ਕਰਦਾ, ਇਹਦੇ ਵਾਸਤੇ ਜ਼ਰੂਰ ਵਾਅਦਾ ਕਰੋ, ਇਹਦੇ ਵਾਸਤੇ ਜ਼ਰੂਰ ਮਤਲਬ ਕਿ ਇੱਕ ਕਸਮ ਖਾਓ ਤਾਂ ਕਿ ਆਪਾਂ ਆਪਣੇ ਵਾਤਾਵਰਨ ਨੂੰ ਬਚਾਉਣ ਵਾਸਤੇ, ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ ਆਪਾਂ ਵੱਧ ਤੋਂ ਵੱਧ ਦਰਖਤ ਲਾ ਕੇ ਆਪਣਾ ਜਿੱਥੇ ਹਰਿਆਵਲ ਹੋਵੇ, ਸਾਡਾ ਪੰਜਾਬ ਹਰਿਆਲੀ ਭਰਿਆ ਹੋਵੇ, ਉੱਥੇ ਸਾਡੇ ਬੱਚੇ ਤਪਸ ਤੋਂ ਤੇ ਬਿਮਾਰੀਆਂ ਤੋਂ ਬਚ ਸਕਣ।
ਗਰੇਵਾਲ ਸਾਹਿਬ, ਲੱਗਦਾ ਨਹੀਂ ਟੈਂਪਰੇਚਰ ਤਾਂ ਆਲਰੇਡੀ ਪਹਿਲਾਂ ਹੀ ਬਹੁਤ ਜ਼ਿਆਦਾ ਹੋ ਚੁੱਕਾ ਤੇ ਤੁਸੀਂ ਲੇਟ ਹੋ ਗਏ ਹੋ? ਗਰਮੀ ਇੰਨੀ ਹੈ ਤਾਂ ਬੂਟੇ ਲੱਗਣਗੇ ਕਿਵੇਂ?
ਅੱਜ ਵਾਤਾਵਰਨ ਦਿਵਸ ਆ, ਅਸੀਂ ਹਜੇ ਸ਼ੁਰੂਆਤ ਘੱਟ ਦੇ ਤੌਰ ਤੇ ਕਰ ਰਹੇ ਹਾਂ ਤਾਂ ਕਿ ਤਿੰਨ ਟਾਈਮ ਨੂੰ ਪਾਣੀ ਮਿਲ ਸਕੇ। ਜਿੱਦਣ ਬਰਸਾਤ ਪੈ ਗਈ, ਉਦੋਂ ਵੱਡੀ ਪੱਧਰ ਤੇ ਵੱਡੀ ਪੱਧਰ ਤੇ ਇਹ ਮਤਲਬ ਕਿ ਬੂਟੇ ਲਾਏ ਜਾਣਗੇ ਤੇ ਉਹਨਾਂ ਨੂੰ ਬਚਾਇਆ ਵੀ ਜਾਊਗਾ, ਇਹਨਾਂ ਨੂੰ ਪਾਲਿਆ ਵੀ ਜਾਊਗਾ ਔਰ ਹਰੇਕ ਦੀ ਇਕੱਲੇ ਇਕੱਲੇ ਵਲੰਟੀਅਰ ਦੀ ਡਿਊਟੀ ਲਾਈ ਜਾਊਗੀ। ਮਤਲਬ ਕਿ ਪੰਜ ਪੰਜ ਉਹਨਾਂ ਨੂੰ ਦਰਖਤ ਮਤਲਬ ਕਿ ਉਹਨਾਂ ਨੂੰ ਅਡਾਪਟ ਕਰਨ ਨੂੰ ਕਿਹਾ ਜਾਊਗਾ ਵੀ ਤੁਸੀਂ ਆਪਣੇ ਪੁੱਤਾਂ ਵਾਂਗੂ ਪੰਜ ਪੰਜ ਦਰਖਤ ਵੀ ਅਡਾਪਟ ਕਰੋ, ਤਾਂ ਕਿ ਉਹਨਾਂ ਨੂੰ ਰੋਜ਼ ਪਾਲੋ ਤੇ ਮਤਲਬ ਕਿ ਰੋਜ਼ ਉਹਨੂੰ ਪਾਣੀ ਦਿਓ ਤਾਂ ਕਿ ਉਹ ਵੱਧ ਫੁੱਲ ਸਕਣ।
ਔਰ ਹਰ ਵਾਰਡ 'ਚ ਬੂਟੇ ਲਾਏ ਜਾਣਗੇ, ਹਰ ਵਾਰਡ ਦੇ ਵਿੱਚ?
ਹਰ ਵਾਰਡ ਦੇ ਵਿੱਚ ਜੀ, ਹਰ ਪੂਰੇ ਲੁਧਿਆਣੇ ਦੇ ਵਿੱਚ, ਹਰ ਮਤਲਬ ਕਿ ਵਿਧਾਨ ਸਭਾ ਹਲਕਾ ਪੂਰਬੀ ਦੇ ਹਰ ਵਾਰਡ 'ਚ, ਹਰ ਮੁਹੱਲੇ 'ਚ ਬੂਟੇ ਲਾਏ ਜਾਣਗੇ, ਤਾਂ ਕਿ ਅਸੀਂ ਆਉਣ ਵਾਲਾ ਜਿਹੜਾ ਕਿ ਸਮਾਂ ਵਾ ਸਾਡੇ ਬੱਚਿਆਂ ਦਾ, ਆਉਣ ਵਾਲਾ ਭਵਿੱਖ ਸਾਡੇ ਬੱਚਿਆਂ ਵਾਸਤੇ ਜਿਹੜਾ ਕੁਦਰਤੀ ਖਜ਼ਾਨਾ ਜੋੜ ਸਕੀਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਪ੍ਰਿੰਸੀਪਲ ਇੰਦਰਜੀਤ ਕੌਰ ਹੈ, District President Women Wing Aam Aadmi Party ਤੋਂ। ਜੀ ਜ਼ਰੂਰ, ਇਹ ਸੁਨੇਹਾ ਹਰ ਘਰ ਤੱਕ ਪਹੁੰਚਣਾ ਚਾਹੀਦਾ ਹੈ ਕਿ ਹਰ ਮਨੁੱਖ ਲਗਾਵੇ ਇੱਕ ਰੁੱਖ, because ਆਉਣ ਵਾਲੇ ਸਮੇਂ ਦੇ ਵਿੱਚ ਜੋ ਹੁਣ ਹਾਲਾਤ ਨੇ ਉਸ ਤੋਂ ਵੀ ਬਦ ਤੋਂ ਬਦਤਰ ਹੋ ਜਾਣੇ। ਜੇ ਹੁਣ ਅਸੀਂ ਪਰਿਆਵਰਨ ਨਾ ਸਾਂਭਿਆ ਤਾਂ ਆਉਣ ਵਾਲੇ ਸਾਡੇ ਬੱਚਿਆਂ ਨੂੰ ਅਜੀਬੋ ਗਰੀਬ ਬਿਮਾਰੀਆਂ ਨੇ ਘੇਰ ਲੈਣਾ। ਮੈਨੂੰ ਲੱਗਦਾ ਆਕਸੀਜਨ ਵੀ ਕਿਸੇ ਵੇਲੇ ਮੁੱਲ ਲੈ ਕੇ ਉਹਨਾਂ ਨੂੰ ਵਰਤਣੀ ਪਏਗੀ। ਸੋ ਅੱਜ ਦੇ ਦੌਰ ਦੇ ਵਿੱਚ ਇਹ ਮੌਕਾ ਸਾਂਭਣਾ ਬਹੁਤ ਜ਼ਰੂਰੀ ਹੈ। ਸੋ ਬੇਨਤੀ ਹੈ ਸਾਰਿਆਂ ਨੂੰ ਕਿ ਅੱਜ ਪਰਿਆਵਰਨ ਦਿਵਸ ਤੇ ਜੋ ਸ਼ੁਰੂਆਤ ਕੀਤੀ ਗਈ ਹੈ, ਇਹ ਮੁਹਿੰਮ ਚਲਾਈ ਗਈ ਹੈ ਬੂਟੇ ਲਗਾਉਣ ਦੀ, ਇਹਦੇ ਵਿੱਚ ਆਪਣਾ ਯੋਗਦਾਨ ਪਾਉਣ। ਕੇਵਲ ਲਗਾ ਕੇ ਹੀ ਬੂਟਿਆਂ ਨੂੰ ਨਾ ਛੱਡਣ, ਬਲਕਿ ਉਹਨਾਂ ਨੂੰ ਆਪਣੇ ਪੁੱਤਾਂ ਦੀ ਤਰ੍ਹਾਂ, ਆਪਣੇ ਬੱਚਿਆਂ ਦੀ ਤਰ੍ਹਾਂ ਪਾਲਣ, ਤਾਂ ਜੋ ਉਹ ਵ੍ਰਿਕਸ਼ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਛਾਂ, ਉਹਨਾਂ ਨੂੰ ਤਾਜ਼ੀ ਹਵਾ, ਉਹਨਾਂ ਨੂੰ ਆਕਸੀਜਨ ਸਾਰਿਆਂ ਨੂੰ ਦੇ ਸਕਣ। ਬਿਲਕੁਲ ਜੀ, ਮੈਂ ਅੱਜ ਤੋਂ 3 ਸਾਲ ਪਹਿਲਾਂ ਆਪਣੇ ਘਰ ਦੇ ਬਾਹਰ ਇੱਕ ਵ੍ਰਿਕਸ਼ ਲਗਾਇਆ। ਅੱਜ ਜਿੱਦਾਂ ਜਿੱਦਾਂ ਉਹ ਵੱਡਾ ਹੁੰਦਾ ਗਿਆ, ਉਹ ਇੱਦਾਂ ਲੱਗਦਾ ਸੀ ਜਿਵੇਂ ਮੇਰਾ ਬੱਚਾ ਵੱਡਾ ਹੁੰਦਾ ਜਾ ਰਿਹਾ ਆ। ਅਤੇ ਅੱਜ ਵੀ ਪੂਰੀ ਉਹਦੀ ਨਿਗਰਾਨੀ ਰੱਖੀ ਦੀ ਹੈ। ਅੱਜ ਉਹ 'ਤੇ ਪੱਤੇ, ਟਾਹਣੀਆਂ ਆਈਆਂ ਨੇ ਅਤੇ ਚਿੜੀਆਂ ਜਦੋਂ ਆ ਕੇ ਘੋਂਸਲਾ ਬਣਾਉਂਦੀਆਂ ਨੇ ਤਾਂ ਦਿਲ ਨੂੰ ਸਕੂਨ ਮਿਲਦਾ ਵੀ ਸਾਨੂੰ ਉਹ ਚੀਜ਼ਾਂ ਕੁਦਰਤ ਦੀ ਵੀ ਦੇਖਣ ਨੂੰ ਮਿਲ ਰਹੀਆਂ ਨੇ ਸਿਰਫ ਵ੍ਰਿਕਸ਼ਾਂ ਦੀ ਬਦੌਲਤ। ਸੋ ਵਾਕਈ ਲਗਾਉਣਾ, ਸ਼ੁਰੂਆਤ ਕਰਨਾ ਕਿਸੇ ਚੀਜ਼ ਦੀ ਬਹੁਤ ਸੌਖੀ ਹੈ, ਬਟ ਉਹਨੂੰ ਨਿਭਾਉਣਾ ਬਹੁਤ ਔਖਾ ਹੁੰਦਾ ਆ। ਪਰ ਜੇ ਮਨ ਦੇ ਵਿੱਚ ਠਾਣਿਆ ਹੋਵੇ ਤਾਂ ਇਹ ਵੀ ਚੀਜ਼ ਜ਼ਰੂਰ ਪੂਰੀ ਹੋ ਜਾਂਦੀ ਹੈ।
ਹਾਂਜੀ ਸਰ, ਅੱਜ ਬੂਟੇ ਲਗਾਏ, ਕਿਸ ਤਰ੍ਹਾਂ ਦੇ ਐਮਐਲਏ ਸਾਹਿਬ ਦੀ ਗੱਲ ਬਾਰੇ?
ਹਾਂਜੀ, ਅੱਜ ਐਨਵਾਇਰਮੈਂਟ ਡੇ ਨੂੰ ਅਸੀਂ ਸੈਲੀਬ੍ਰੇਟ ਕਰਨ ਵਾਸਤੇ ਅਸੀਂ ਐਮਐਲਏ ਸਾਹਿਬ ਨੇ ਇਨੀਸ਼ੀਏਟਿਵ ਲਿੱਤਾ ਵਾ, ਨਾਲ ਸਾਡੀ ਐਡਮਿਨਿਸਟ੍ਰੇਸ਼ਨ ਨੂੰ ਬੁਲਾ ਕੇ ਉਹਨਾਂ ਨੇ ਪਲਾਂਟੇਸ਼ਨ ਕਰਾਈ ਹੈ ਤੇ ਜੋ ਜੋ ਚੀਜ਼ਾਂ ਉਹਨਾਂ ਨੇ ਕਹੀਆਂ, ਇੰਸਟਰਕਸ਼ਨਸ ਕੀਤੀਆਂ ਵਾ, ਉਹਦੇ ਮੁਤਾਬਿਕ ਅਸੀਂ ਪੂਰਾ ਲਗਾਵਾਂਗੇ। ਅਤੇ ਪਬਲਿਕ ਨੂੰ ਵੀ ਕਹਿੰਦੇ ਆ, ਜਿੱਥੇ ਜਿੱਥੇ ਬੂਟੇ ਲਗਾਏ ਜਾ ਰਹੇ ਨੇ ਉਹਨੂੰ ਥੋੜ੍ਹਾ ਜਿਹਾ ਧਿਆਨ ਰੱਖਣ, ਕਿਉਂਕਿ ਦੇਖੋ ਅਗਰ ਆਪਾਂ ਹੀ ਅਗਰ ਉਹਨਾਂ ਨੂੰ ਧਿਆਨ ਰੱਖਾਂਗੇ ਤਾਂ ਆਪਣੇ ਵਾਸਤੇ ਹੀ ਫਾਇਦਾ ਹੈਗਾ ਵਾ। ਬਾਕੀ ਇਹ ਆ, ਬਰਸਾਤਾਂ ਦੇ ਵਿੱਚ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਪਬਲਿਕ ਨੂੰ ਵੀ ਪਲਾਂਟੇਸ਼ਨ ਕਰਨੀ ਹੈ ਤੇ ਸਾਡੇ ਹਾਰਟੀਕਲਚਰ ਡਿਪਾਰਟਮੈਂਟ ਜਿਹੜਾ ਹੈਗਾ ਰੋਜ਼ ਗਾਰਡਨ ਦੇ ਵਿੱਚ ਹੈਗਾ, ਉੱਥੋਂ ਆਪਣੇ ਪਲਾਂਟੇਸ਼ਨ ਕਿਸੇ ਨੇ ਵੀ ਕੋਈ ਚੀਜ਼ ਦੀ ਡਿਮਾਂਡ ਹੈਗੀ ਆ, ਉੱਥੇ ਆ ਕੇ ਉਹ ਪਲਾਂਟ ਆਪਣੇ ਲੈ ਸਕਦਾ ਵਾ ਤੇ ਆਪਣੇ ਜਿੱਥੇ ਜਿੱਥੇ ਲਗਾਉਣੇ ਆ ਉਹ ਲਗਾਉਣ। ਪਰ ਇਹ ਆ ਲੈ ਕੇ ਆਉਣ ਦਾ ਫਾਇਦਾ ਤਾਂ ਵਾ ਕਿ ਅਗਰ ਆਪਾਂ ਉਹਨੂੰ ਐਨ ਧਿਆਨ ਨਾਲ ਪਾਲੀਏ, ਉਹਨੂੰ ਸੰਭਾਲ ਸਕੀਏ ਬਸ।
ਸਰ, ਕੋਈ ਚੀਜ਼ ਨੂੰ ਲੈ ਕੇ ਖੜੇ ਹੋ ਸਰ?
ਕਾਫੀ ਦਿਖਾਇਆ ਵਾ, ਕੋਈ ਸਮਾਨ ਨਹੀਂ ਪੂਰਾ ਲੈ ਕੇ ਆਏ।
ਸਰ, ਸਾਡੇ ਕੋਲ ਸਮਾਨ ਜਿਹੜਾ ਹੈਗਾ ਵਾ, ਜਿਹੜਾ ਵੀ ਸਾਨੂੰ ਜਿੱਦਾਂ ਹੀ ਪ੍ਰੋਗਰਾਮ ਹੈਗਾ ਵਾ, ਮੈਂ ਵੀ ਆਪ ਇੰਸਟਰਕਸ਼ਨ ਦਿੱਤੀਆਂ ਵਾ, ਹਾਰਟੀਕਲਚਰ ਡਿਪਾਰਟਮੈਂਟ ਆ, ਤੇ ਵੈਸੇ ਤਾਂ ਉਹਨਾਂ ਕੋਲ ਸਾਰਾ ਸਮਾਨ ਹੈਗਾ ਸੀਗਾ, ਕੋਈ ਇਕਵਿਪਮੈਂਟ ਕੋਈ ਇੱਦਾਂ ਦਾ ਹੈ ਵੀ ਨਹੀਂ ਸੀਗਾ ਮੌਕੇ 'ਤੇ, ਪਰ ਉਹਨਾਂ ਨੇ ਕਿਹਾ ਵਾ ਅੱਗਿਓਂ ਧਿਆਨ ਰੱਖਿਓ। ਅਸੀਂ ਇਸ ਲਈ ਇੰਸਟਰਕਸ਼ਨ ਦੇ ਦਿੱਤੀਆਂ ਉਹਨਾਂ ਨੂੰ, ਜਦੋਂ ਵੀ ਪਲਾਂਟੇਸ਼ਨ ਹੋਏਗੀ ਹਰ ਚੀਜ਼ ਇਕਵਿਪਮੈਂਟ ਨਾਲ ਹੋ।